ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤੋਕੜ ਗੱਬਣ ਚੈੱਕ ਪਾਸ ਦੁੱਧ ਦਿੰਦੀ ਵਹਿੜ ਦਿਖਾਉਣੀ ਆ ਤੇ ਜਵਾਨੀ ਦੇ ਵਿੱਚ ਬਲੱਡ ਦੇ ਵਿੱਚ ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ ਜੀ।
ਠੀਕ ਆ ਬਾਈ। ਨਾਮ ਬਾਈ ਜਗਦੀਸ਼ ਸਿੰਘ ਹੈ, ਪਿੰਡ ਕਰਿਆੜ ਵਾਲਾ, ਜ਼ਿਲ੍ਹਾ ਬਠਿੰਡਾ ਹੈ।
ਰਾਮਪੁਰ ਦੇ ਨਜ਼ਦੀਕ ਹੈਗਾ ਪਿੰਡ ਘਰਿਆੜ ਵਾਲਾ।
ਸੱਤ ਕਿਲੋਮੀਟਰ ਰਾਮਪੁਰ।
ਮੋਬਾਈਲ ਨੰਬਰ ਆਪਣਾ
ਇਕਾਨਵੇਂ ਤਿਹੱਤਰ ਅਠਾਹਠ ਡਬਲ ਜ਼ੀਰੋ ਤੇਰਾਂ ਜੀ।
ਇਕਾਨਵੇਂ ਤਿਹੱਤਰ ਅਠਾਹਠ ਡਬਲ ਜ਼ੀਰੋ ਤੇਰਾਂ।
ਡਬਲ ਜ਼ੀਰੋ ਤੇਰਾਂ।
ਜਿਹੜਾ ਆਪਾਂ ਬੱਚੀ ਦੇਖੀ ਇਹਨੇ ਤੇਰੀ ਘਰ ਦੀ ਪਾਲੀ ਵੀ ਹੈ?
ਹਾਂ ਬਾਈ, ਘਰ ਦੀ ਵੱਛੀ ਹੈ।
ਠੀਕ ਆ, ਪਹਿਲਾ ਸੂਆ ਸੂਈ ਵੀ ਆ,
ਪਹਿਲਾ ਸੂਆ ਸੂਈ ਵੀ ਹੈ, ਦੂਜੇ ਨੂੰ ਗੱਭਣਾ।
ਦੂਜੇ ਸੂਏ ਦੰਦ ਆਪਾਂ ਦੇਖਿਆ ਚੌਗੀ ਆ ਹਨਾ।
ਹਾਂ, ਦੰਦ ਚੋਂ।
ਸੋ ਦੰਦੋਂ ਚੌਗੀ ਆ। ਕੈ ਕੁ ਮਹੀਨੇ ਹੋ ਗਏ ਸੂਈ ਨੂੰ?
ਇਹਨੂੰ ਬਾਈ ਇਹ ਤਿੰਨ ਮਹੀਨੇ ਤੇ ਗੱਭਣਾ ਹੁਣ ਅੱਜ, ਤੇ ਦੋ ਕੁ ਮਹੀਨੇ ਮਗਰੋਂ ਆਪਾਂ ਟੀਕਾ ਏ ਆਈ ਕਰਾਤੀ ਸੀ।
ਠੀਕ ਹੈ, ਪੰਜ ਕੁ ਮਹੀਨੇ ਸੂਈ ਵੀ ਆ।
ਹਾਂ
ਠੀਕ ਹੈ, ਜਮਾ ਮੰਨ ਕੇ ਚੱਲ ਸਟਾਰਟਿੰਗ ਜਦੋਂ ਸਿਆਲ ਸ਼ੁਰੂ ਹੁੰਦਾ ਸੀ ਉਦੋਂ ਦੀ ਸੂਈ ਵੀ ਆ ਇਹ।
ਹਾਂ, ਹੁਣ ਮੂਹਰੇ ਸਿਆਲ ਚ ਹੀ ਸੂਣਾ ਇਹਨੇ।
ਠੀਕ ਹੈ, ਤੇ ਟੀਕਾ ਵਗੈਰਾ ਚੰਗਾ ਭਰਾਇਆ ਵਾ ਵਧੀਆ, ਮਤਲਬ ਪਤਾ ਕਰ ਦਾਂਗੇ ਡਾਕਟਰ ਦਾ ਵਾ।
ਹਾਂ ਹਾਂ, ਆਪਾਂ ਉਹ ਡਾਕਟਰ ਤੋਂ ਪਤਾ ਕਰਕੇ ਦੇ ਦਾਂਗੇ, ਚੈੱਕ ਪਾਸ ਆ।
ਤੇ ਹੁਣ ਤਿੰਨ ਮਹੀਨਿਆਂ ਤੋਂ ਕੈ ਦਿਨ ਹੋ ਗਏ ਚੈੱਕ ਕਰਾਈ ਨੂੰ ਇਹਨੂੰ?
ਇਹਨੂੰ ਆਪਾਂ ਇਹ ਢਾਈ ਮਹੀਨੇ ਤੋਂ ਚੈੱਕ ਕਰਾਤੀ ਸੀਗੀ ਬਾਈ।
ਪੰਦਰਾਂ ਵੀਹ ਦਿਨ ਉੱਤੋਂ ਦੀ ਹੋ ਗਏ।
ਹਾਂ ਹਾਂ, ਚੈੱਕ ਪਾਸ ਮਹਾ ਪੂਰੀ ਵਧੀਆ, ਕਿਹੜੇ ਮਰਜ਼ੀ ਡਾਕਟਰ ਚੈੱਕ ਕਰਾ ਲੈਣ।
ਪੂਰੀ ਵਧੀਆ ਚੈੱਕ ਚ ਆਉਂਦੀ ਹੈ ਜਮਾ। ਤੇ ਹੁਣ ਦੁੱਧ ਕਿੰਨਾ ਇਸ ਵਕਤ ਚੋਣ ਵਾਲਾ?
ਹੁਣ ਇਹਦਾ ਸੋਲਾਂ ਦਾ ਤਿਆਰ ਆ ਬਾਈ, ਸੋਲਾਂ
ਮੰਨ ਕੇ ਚੱਲੀਏ ਆਪਾਂ ਚੌਦਾਂ ਲੀਟਰ ਦਾ ਬਣਾ ਦਾਂਗੇ ਜਮਾ, ਸੱਤ ਲੀਟਰ ਟਾਈਮ ਦਾ।
ਬਣਾ ਦਾਂਗੇ ਬਾਈ। ਹਾਂ, ਇਹ ਥੱਲੇ ਬਾਈ ਛੱਬੀ ਲੀਟਰ ਦੁੱਧ ਸੀਗਾ।
ਤੇ ਤਾਜੀ ਥੱਲੇ ਦੁੱਧ ਕਿੰਨਾ ਕੁ ਸੀਗਾ? ਛੱਬੀ ਲੀਟਰ ਤਾਜੀ ਥੱਲੇ ਪਲੂਣ ਦਾ। ਸੋ ਵੀਰੋ ਮਾੜੀ ਜਿਹੀ ਪੂਛ ਟੁੱਟੀ ਪਈ ਤੇ ਲੇਵਾ ਪੂਰਾ ਫਿਟਿੰਗ ਵਾਲਾ ਸਾਫ ਸੁਥਰਾ। ਤੇ ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਦੁਪਹਿਰ ਦਾ ਹੈਗਾ, ਤੋਰੀ ਬਾਹਰ ਨੂੰ ਇਹਨੂੰ। ਸੋ ਕੱਦ ਕਾਠ ਦੇਖੋ, ਮੂੰਹੋਂ ਚੌਗੀ ਆ, ਪੂਰੀ ਫੁੱਲ ਬਰੀਡ ਦੇ ਵਿੱਚ ਆ ਬੱਚੀ ਐਚ ਐਫ ਦੀ। ਸੋ ਫੇਸ ਕੁਆਲਿਟੀ ਵਗੈਰਾ ਦੇਖੋ ਜਮਾ ਸਾਫ ਸੁਥਰੀ ਤੇ ਜਿੰਦ ਜਾਨ ਹਾਈਟ ਵਗੈਰਾ ਬਹੁਤ ਆ। ਤੇ ਰੇਟ ਵੀ ਵੀਡੀਓ ਵਿੱਚ ਵੀਰ ਤੋਂ ਪੁੱਛਾਂਗੇ ਆਪਾਂ ਕਿ ਰੇਟ ਇਹਦਾ ਕੀ ਆ, ਬਾਅਦ ਭਾਅ ਹੋਊਗਾ। ਬਾਕੀ ਦੋ ਚਾਰ ਨਗ ਘਰ ਹੋਰ ਰੱਖੇ ਵੇ ਆ। ਤੇ ਬੱਚੀ ਪੂਰੀ ਜਿੰਦ ਜਾਨ ਵਾਲੀ ਸਾਫ ਸੁਥਰੀ, ਫੇਸ ਕੁਆਲਿਟੀ ਵਗੈਰਾ ਦੇਖੋ, ਬੋਦੀ ਬਾਦੀ ਚੰਗੀ ਹੈ। ਪਹਿਲਾ ਸੂਆ ਪਲੂਣ ਸੂਈ ਵੀ ਆ, ਤੋਕੜ ਗੱਭਣ ਬਹੁਤ ਵੀਰ ਡਿਮਾਂਡ ਕਰਦੇ ਆ। ਡਾਕਟਰ ਆਪਦਾ ਨਾਲ ਲੈ ਕੇ ਆਇਓ, ਚੈੱਕ ਕਰਾ ਕੇ ਤਸੱਲੀ ਕਰਾ ਕੇ। ਚੌਦਾਂ ਲੀਟਰ ਦੁੱਧ ਸੋਲਾਂ ਦੱਸਦਾ, ਲੀਟਰ ਖੰਡ ਪਸ਼ੂ ਘੱਟ ਵੱਧ ਜਾਂਦਾ ਹੁੰਦਾ। ਤੇ ਥਣ ਥੁਣ ਦੇਖੋ ਚੰਗਾ ਵਧੀਆ ਸਾਫ ਸੁਥਰਾ, ਤੇ ਮਿਲਕ ਵੇਨ ਦੇਖੋ ਸਾਫ ਸੁਥਰੀ ਚੰਗੀ ਮੋਟੀ ਆ। ਤੇ ਨਿਆਣਾ ਵਗੈਰਾ ਵਧੀਆ ਪਾਉਂਦੀ ਆ,
ਹਾਂ ਹਾਂ ਬਾਈ, ਪੂਰੀ ਠੰਡੀ ਸੀਲ ਆ ਯਾਰ।
ਹੱਥੀ ਚਵਾਈ ਕਰਦੇ ਆਪਾਂ।
ਹਾਂ, ਹੱਥੀ ਚਵਾਈ ਹੈ।
ਤੇ ਭਾਅ ਇਹਦਾ ਕੀ ਹੋਊਗਾ?
ਇਹਦਾ ਸੱਠ ਹਜ਼ਾਰ ਰੁਪਇਆ ਬਾਈ, ਮਾਣ ਤਾਨ ਮੌਕੇ ਤੇ ਕਰਦਾ।
ਮਾੜਾ ਮੋਟਾ ਹੋ ਜਾਊਗਾ।
ਹਾਂ, ਮਾਣਾ
ਤੇ ਨੰਬਰ ਬੋਲ ਜੀ ਦੁਬਾਰੇ ਆਪਣਾ।
ਇਕਾਨਵੇਂ ਤਿਹੱਤਰ ਅਠਾਹਠ ਡਬਲ ਜ਼ੀਰੋ ਤੇਰਾਂ ਬਾਈ,
ਪਿੰਡ ਕਰਿਆੜ ਵਾਲਾ, ਜ਼ਿਲ੍ਹਾ ਬਠਿੰਡਾ ਪੈ ਗਿਆ, ਰਾਮਪੁਰੇ ਨਜ਼ਦੀਕ ਪੈ ਗਿਆ। ਤੋਕੜ ਗੱਭਣ ਤਿੰਨ ਮਹੀਨਿਆਂ ਦੀ ਚੈੱਕ ਪਾਸ, ਚੌਦਾਂ ਲੀਟਰ ਦੁੱਧ ਜਮਾ ਹਾਜ਼ਰ ਹੈ, ਹੈ ਸੋਲਾਂ, ਝੱਗ ਮਾਰ ਕੇ ਚੌਦਾਂ ਨਿਬੜੂਗਾ। ਤੇ ਸੀਮਨ ਜਿਹੜਾ ਭਰਿਆ ਵਾ ਆਪਾਂ ਪਤਾ ਕਰ ਦਾਂਗੇ।
ਉਹ ਪਤਾ ਕਰਕੇ ਦੇ ਦਾਂਗੇ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।